ਜਿਹਦਾ ਵਿਆਹ ਨਾ ਹੋਵੇ ਉਹਦਾ ਵਿਆਹ ਹੋ ਜਾਂਦਾ, ਜਿਹਦਾ ਬੱਚਾ ਜਮਾ ਹੀ ਨਾ ਹੁੰਦਾ ਹੋਵੇ ਉਹਦਾ ਬੱਚਾ ਹੋ ਜਾਂਦਾ। ਉਹ ਬਿੰਦਰਖੀਆ ਛੋਟਾ ਜਿਹਾ ਹੁੰਦਾ, ਉਹਦਾ ਆਪਣੇ ਬਾਪ ਕੇ ਲਾਇਆ ਕਰਦਾ, ਕਲਾਕਾਰ ਮੰਗ ਲਿਆ, ਕਲਾਕਾਰ ਬਣ ਗਿਆ। ਫਿਰ ਉਹ ਬਾਬੇ ਦੇ ਬਚਨਾਂ ਤੇ ਗੱਦੀ ਨਹੀਂ ਚੱਲਦੀ ਗਈ, ਬਾਬੇ ਦੇ ਹੀ ਬਚਨ ਚੱਲਦਾ, ਉਹ ਜਿੱਕਣ ਚਾਹੁੰਦਾ ਉੱਕਣ ਹੀ ਹੋਈ ਜਾਂਦਾ। ਜਿਹੜਾ ਬਿੰਦਰਾ ਗੁਰਦੁਆਰਾ ਹੈ, ਪਹਿਲਾਂ ਇੱਥੇ ਸਮਾਧੀ ਹੁੰਦੀ ਸੀ।
ਹੂੰ।
ਇਹ ਸਮਾਧੀ ਤੇ ਲੋਕ ਦਰਸ਼ਨ ਕਰਨ ਲੱਗ ਗਏ, ਮੱਥਾ ਟੇਕਣ ਲੱਗ ਗਏ, ਕੋਈ ਨਹਾਉਣ ਲੱਗ ਗਿਆ। ਫਿਰ ਪ- ਜਿਹੜੀ ਸਮਾਧੀ ਹੈ, ਸਮਾਧ ਪ੍ਰਗਟ ਹੋ ਗਏ ਬਾਬੇ।
ਹੂੰ।
ਇਹ ਬਾਬੇ ਕਹਿੰਦੇ ਵੀ ਗੁਰਦੁਆਰਾ ਵੀ ਪਾਓ ਇੱਥੇ।
ਹੂੰ।
ਪਿੰਡ ਦੇ ਕਹਿੰਦੇ ਵੀ ਪੈਸੇ ਤਾਂ ਹੈ ਨਹੀਂ ਸਾਡੇ ਕੋਲ, ਪਿੰਡ ਛੋਟਾ ਜਿਹਾ ਤਾਂ ਪੰਜ ਚਾਰ ਘਰ।
ਹੂੰ।
ਉਹਨਾਂ ਦੇ ਜੱਬ ਵੀ ਨਹੀਂ ਤੇ ਬਾਜਾ ਪੈਸੇ ਨਹੀਂ ਤੇ ਹੁੰਦੇ ਕਿਤੇ। ਫਿਰ ਫੌਜੀ ਤੇ ਸਾਡੇ ਪਿੰਡ ਦੇ ਪੰਜ ਸੱਤ, ਉਹਨਾਂ ਨੇ ਪਹਿਲੀ ਪਹਿਲੀ ਤਨਖਾਹ ਦਿੱਤੀ।
ਠੀਕ ਹੈ।
ਤੇ ਸੋਲਾਂ ਕੁ ਰੁਪਈਏ ਤਨਖਾਹ ਹੁੰਦੀ ਸੀ। ਫਿਰ ਆ ਗੁਰਦੁਆਰਾ ਪਾ ਲਿਆ, ਬਾਬੇ ਦੇ ਬਚਨਾਂ ਤੇ ਪਿਆ ਇਹ।
ਹੂੰ।
ਵੀ ਮੇਰਾ ਝੰਡਾ ਤਾਂ ਰਲਾਓ ਭਗਵੇਂ ਵਾਲਾ ਤੁਸੀਂ, ਵੀ ਮਹਾਰਾਜ ਦਾ ਕੰਡਾ ਹੈ ਜਿਹੜਾ ਖੰਡੇ ਵਾਲਾ ਲਾਓ।
ਹੂੰ। ਹੂੰ।
ਫਿਰ ਆਹ ਦੋ ਨਿਸ਼ਾਨ ਤਾਂ ਹੀ ਹੈ।
ਬਾਬਾ ਜੀ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਕੀ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦੇ ਵਿੱਚ? ਬਿੰਦਰਖ ਨਾਮ ਕਿਉਂ ਪਿਆ ਪਿੰਡ ਦਾ?
ਇਹ ਬਿੰਦਰਾ ਖਾਨ ਤਾਂ ਨਾ ਵੀ ਜਦ ਪੌ ਪਾਉਂਟਾ ਸਾਹਿਬ ਤੇ ਮਹਾਰਾਜ ਜਾਂਦੇ ਤੇ ਅਨੰਦਪੁਰ ਸਾਹਿਬ ਨੂੰ, ਪਾਉਂਟਾ ਸਾਹਿਬ ਕੇ ਦਸਵੇਂ ਪਾਤਸ਼ਾਹ ਦਾ ਜ਼ਿਆਦਾ ਪਿਆਰ ਤਾਂ ਧਰਤੀ ਹੈ।
ਹੂੰ। ਹੂੰ।
ਉਹ ਉਰੇ ਨੂੰ ਲੰਘ ਕੇ ਜਾਇਆ ਕਰਦੇ ਤੇ ਘੋੜਿਆਂ ਦਾ ਰਸਤਾ ਤਾਂ ਇਹ ਬਾਬੇ ਉਰੇ ਤਪੱਸਿਆ ਕਰਦੇ ਤੇ।
ਹੂੰ।
ਫਿਰ ਅਮ, ਜਿਹੜੇ ਗੈਲ ਸਿੰਘ ਤੇ ਮਹਾਰਾਜ ਦੇ ਜਦ ਗੋਬਿੰਦ ਰਾਏ ਤੇ ਜੀ, ਗੋਬਿੰਦ ਰਾਏ ਫਿਰ ਇਹਨਾਂ ਨੂੰ ਮਿਲੇ। ਉਹ ਕਹਿੰਦੇ ਵੀ ਸੰਤੋ, ਵੀ ਤੁਸੀਂ ਤਪੱਸਿਆ ਬਹੁਤ ਕਰੀ ਹੈ, ਵੀ ਮੰਗੋ ਜੋ ਕੋ ਮੰਗਦੇ। ਉਹ ਕਹਿੰਦੇ ਵੀ ਸਾਨੂੰ ਕੁਛ ਨਹੀਂ ਚਾਹੀਦਾ, ਵੀ ਠੀਕ ਹੈ।
ਹੂੰ।
ਤਾਂ ਕਹਿੰਦੇ ਵੀ ਜਿਹੜਾ ਤੁਹਾਨੂੰ ਮਿਲਣਾ ਮਿਲ ਮਿਲਣੇ ਵਾਸਤੇ ਤਪੱਸਿਆ ਕਰਦੇ ਆ, ਵੀ ਉਹੀ ਆ ਮੈਂ।
ਹੂੰ।
ਮਹਾਰਾਜ ਨੇ ਉਹਦੇ ਸਿਰ ਤੇ ਹੱਥ ਰੱਖ ਕੇ ਕਿਹਾ ਵੀ ਮੰਗ।
ਹੂੰ।
ਫਿਰ ਬਾਬੇ ਕਹਿੰਦੇ ਵੀ ਮੇਰੀ ਗੱਦੀ ਹੈ ਜਿਹੜੀ ਅਮਰ ਕਰ ਦਿਓ।
ਹੂੰ।
ਇਹ ਫਿਰ ਦਸਵੇਂ ਪਾਤਸ਼ਾਹ ਨੇ ਗੱਦੀ ਅਮਰ ਕਰ ਦਿੱਤੀ।
ਹੂੰ। ਉਸ ਤੋਂ ਫਿਰ ਬਿੰਦਰਖ ਨਾਮ ਪਿਆ ਹੈ।
ਉਹਦਾ ਨਾਮ ਬਿੰਦਕ ਬਿੰਦਰਖ ਪੈ ਗਿਆ। ਪਹਿਲਾਂ ਪਿੰਡ ਨਹੀਂ ਤਾਂ ਨਾ ਉਰੇ।
ਹੂੰ। ਅੱਛਾ, ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ।
ਹਾਂਜੀ।
ਠੀਕ ਹੈ।
ਦਸਵੇਂ ਪਾਤਸ਼ਾਹ ਆਏ, ਉਹਨਾਂ ਨੇ ਬਚਨਾਂ ਦੇ ਨਾਲ ਇਹ ਬਾਬਾ ਜੀ ਨੂੰ ਆਦੇਸ਼ ਦਿੱਤਾ, ਫਿਰ ਵਰ ਦਿੱਤਾ, ਤਾਂ ਫਿਰ ਉਹ ਸੰਗਤਾਂ ਆਉਂਦੀਆਂ।
ਬਾਬਾ ਜੀ, ਇੱਥੇ ਜਿਹੜੀ ਸੰਗਤ ਹੈ ਉਹ ਕਦੋਂ ਆਉਂਦੀ ਹੈ? ਕੋਈ ਸਮਾਗਮ ਵਗੈਰਾ ਕਦੋਂ ਹੁੰਦੇ ਨੇ? ਕਿਹੜੇ ਮਹੀਨੇ 'ਚ ਹੁੰਦੇ ਆ?
ਅੱਠਵੇਂ ਤਾਂ ਐਤਵਾਰ ਮਨਾਇਆ ਜਾਂਦਾ, ਪੂਰੀ ਸੰਗਤ ਆਉਂਦੀ ਹੈ ਸਾਰੇ punjab ਦੀ।
ਠੀਕ ਹੈ, ਹਰੇਕ ਐਤਵਾਰ?
ਹਾਂਜੀ, ਇਹ ਦਿੱਲੀ, amritsar, ਲੁਧਿਆਣਾ, ਬਾਹਰਲੇ ਮੁਲਕ, ਕੈਨੇਡਾ, ਅਫਰੀਕਾ ਦੇ ਲੋਕ ਆਉਂਦੇ ਆ।
ਹੂੰ। ਠੀਕ।
ਅੱਠਵੇਂ ਦਿਨ ਹਜ਼ਾਰਾਂ ਬੰਦਾ ਇੱਥੇ ਇਕੱਠਾ ਹੁੰਦਾ।
ਅੱਠਵੇਂ। ਠੀਕ ਹੈ ਜੀ।
ਚਾਰ ਵਜੇ ਤੇ ਰਾਤ ਦੇ ਦਸ ਵਜੇ ਤਾਈਂ ਮੇਲਾ ਪੂਰਾ ਭਰਦਾ ਹੈ।
ਠੀਕ ਹੈ। ਲੰਗਰ ਵਗੈਰਾ ਦੇ ਪ੍ਰਬੰਧ ਹੁੰਦੇ ਆ?
ਜਦੋਂ ਤੁਸੀਂ ਗੱਡੀ ਖੜਾਈ, ਲੰਗਰ ਵੀ ਲੱਗਦੇ ਆ, ਸਬੀਲਾਂ ਵੀ ਲੱਗਦੀਆਂ, ਦੁਕਾਨਾਂ ਵੀ ਲੱਗਦੀਆਂ।
ਹੂੰ।
ਉਹ ਕੋਈ ਵੀ ਚੀਜ਼ ਆ ਜਿੰਨੀ ਧਰਤੀ ਤੇ ਦੇਖੀ ਜਾਂਦੀ, ਜਿੱਥੇ ਥੋੜੀ ਗੱਡੀ ਖੜੀ ਇੱਥੇ ਬੰਦੇ ਹੀ ਬੰਦੇ ਦੇਖਦੇ ਆ, ਗੱਡੀਆਂ ਹੀ ਗੱਡੀਆਂ ਭਰੀਆਂ ਵੀ।
ਜੀ।
ਪਿੰਡ ਤੋਂ ਇੰਨੀ ਸੰਗਤ ਆਉਂਦੀ।
ਠੀਕ ਹੈ ਜੀ। ਠੀਕ ਹੈ। ਇੱਕ ਇੱਕ ਜਨਵਰੀ ਮਹੀਨੇ 'ਚ ਭਰਦਾ ਮੇਲਾ, ਉਹ ਉਹ ਕਿਉਂ?
ਉਹ ਸਾਲਾਨਾ ਜੋੜ ਮੇਲਾ, ਉਹਦਾ ਨਾਮ ਹੈ ਲੋਹੜੀ।
ਠੀਕ ਹੈ।
ਲੋਹੜੀ ਮੰਨੀ ਹੈ।
ਹੂੰ।
ਲੋਹੜੀ ਨੂੰ ਦੋ ਸੌ ਤਿੰਨ ਸੌ ਪਾਠ ਹੋ ਜਾਂਦਾ ਦਸੰਬਰ ਤੇ ਲੈ ਕੇ।
ਹੂੰ। ਬਾਬਾ ਜੀ, ਇੱਥੇ ਕੋਈ ਇੱਦਾਂ ਦੀ ਵੀ ਪਰੰਪਰਾ ਜੁੜੀ ਹੋਈ ਹੈ ਕਿ ਕੋਈ ਆਪਣੀ ਮੰਨਤ ਇੱਥੇ ਰੱਖਦਾ ਉਹਦੀ ਪੂਰੀ ਹੁੰਦੀ ਹੈ, ਉਹ ਕਿ ਉਹ ਪਰੰਪਰਾ ਕਿਵੇਂ ਬਣੀ ਹੋਈ ਹੈ?
ਉਹ ਪੂਰੀ ਬਣਦੀ ਹੈ। ਕੋਈ ਮੁੰਡਾ ਜਿਹਦਾ ਮੁੰਡਾ ਨਹੀਂ ਹੁੰਦਾ, ਮੁੰਡੇ ਬਾਰੇ ਸੁੱਖ ਸੁੱਖ ਲੈਂਦਾ, ਅਖੰਡ ਪਾਠ ਲੰਗਰ ਦਊਂਗਾ ਮੈਂ ਜਲੇਬੀਆਂ ਦਾ, ਐਂ ਕਰੂੰਗਾ, ਕਈ ਪੈਸੇ ਦੇ ਜਾਂਦੇ।
ਹੂੰ। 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 ਹੂੰ।
ਫਿਰ ਜਿਹਦਾ ਵਿਆਹ ਨਾ ਹੋਵੇ ਉਹਦਾ ਵਿਆਹ ਹੋ ਜਾਂਦਾ।
ਠੀਕ ਹੈ।
ਜਿਹਦਾ ਬੱਚਾ ਜਮ੍ਹਾਂ ਹੀ ਨਾ ਹੁੰਦਾ ਹੋਵੇ ਉਹਦਾ ਬੱਚਾ ਹੋ ਜਾਂਦਾ।
ਹੂੰ।
ਫਿਰ ਦੁੱਧ ਪੁੱਤ ਜਿਹੜੀਆਂ ਵਸਤੂਆਂ ਸਾਰੀਆਂ ਮਿਲਦੀਆਂ ਉਹਦਾ ਜੋ ਮੰਗ ਲੈਂਦਾ ਕੋਈ, ਦੁੱਖ ਦੂਰ ਹੋ ਜਾਂਦੇ।
ਹੂੰ। ਹੂੰ।
ਕਈ ਦੇ ਤਾਂ ਉਰੇ ਕੈਂਸਰ ਵੀ ਟੁੱਟੇ ਬਾਬੇ ਦੇ ਬਚਨਾਂ ਤੇ, ਮੱਥਾ ਟੇਕੇ ਤੇ ਜਾਂ ਸਰਦਾ ਕਰਾਉਂਦਾ।
ਠੀਕ ਹੈ। ਹੂੰ। ਹੂੰ।
ਜਾਣੀ ਇਹ ਆਰਨੇ ਵਰਨੇ ਵਾਲਾ ਬਾਬਾ ਕਹਿੰਦੇ ਆ, ਆਰਨੇ ਵਰਨੇ ਦਰਖਤ ਵਾਲਾ ਲੱਗੇ ਲੱਗੇ ਵੇ।
ਹੂੰ। ਬਾਬਾ ਜੀ, ਇੱਥੇ ਹੁਣ ਇੱਕ ਧੂਣੀ ਬਣੀ ਹੋਈ ਹੈ, ਕੋਲ ਸਮਾਧੀ ਹੈ, ਅਤੇ ਉਹਦਾ ਮਤਲਬ ਉਹ ਉਦੋਂ ਤੋਂ ਹੀ ਚੱਲਿਆ ਆ ਰਿਹਾ?
ਇਹ ਬਾਬੇ ਦਾ ਹੀ ਧੂਣਾ।
ਠੀਕ ਹੈ। ਇੱਥੇ ਮਤਲਬ ਗੱਦੀ ਤਾਂ ਨਹੀਂ ਕਿਸੇ ਦੀ ਹੁਣ?
ਗੱਦੀ ਨਹੀਂ ਚੱਲਦੀ ਕਿਸੇ ਦੀ, ਬਾਬੇ ਦੇ ਹੀ ਬਚਨ ਚੱਲਦੇ।
ਹੂੰ।
ਉਹ ਜਿੱਕਣ ਚਾਹੁੰਦਾ ਉੱਕਣ ਹੀ ਹੋਈ ਜਾਂਦਾ।
ਠੀਕ ਹੈ।
ਉਨੀਓ ਸੰਗਤ ਆ ਜਾਂਦੀ, ਉਨੀਓ ਮਾਇਆ ਚੜ੍ਹ ਜਾਂਦੀ ਏ।
ਹੂੰ।
ਸਾਰੇ ਕੰਮ ਦੇਖ ਲਓ, ਅਸੀਂ ਕਿਸੇ ਮੰਗਣ ਨਹੀਂ ਗਏ।
ਹੂੰ।
ਆਹ ਕਣਕ ਦੀ ਬੋਰੀ ਹੁਣ ਤਿੰਨ ਚਾਰ ਸੌ ਕਣਕ ਦੀ ਬੋਰੀ ਚੜ੍ਹ ਜਾਣੀ।
ਹੂੰ।
ਅਸੀਂ ਕਿਸੇ ਮੰਗਣ ਨਹੀਂ ਜਾਣਾ, ਨਾ ਬੋਰੀ ਚੱਕ ਹੈ ਨਾ ਪਰਚੀ ਕੱਟਦੇ ਅਸੀਂ ਕਿਸੇ ਦੀ।
ਹੂੰ। ਹੂੰ।
ਜੋ ਚੜ੍ਹਦਾ ਚੜ੍ਹਾਵਾ ਮਹਾਰਾਜ ਕਹਿੰਦੇ ਬਾਬੇ ਦੇ ਬਚਨ ਹੈ ਵੀ ਉਹੀ ਲਾਈ ਜਾਓ, ਉਹਨੂੰ ਸਾਂਭ ਲਓ।
ਹੂੰ। ਹੂੰ। ਅਤੇ ਬਾਬਾ ਜੀ, ਜਿਹੜਾ ਇਸ ਇਤਿਹਾਸ ਹੈ ਪਿੰਡ ਦਾ, ਚਲੋ ਤੁਹਾਡੇ ਬਿੰਦਰਖ ਪਿੰਡ ਦੇ ਇੱਕ ਕਲਾਕਾਰ ਵੀ ਹੋਏ ਨੇ ਸੁਰਜੀਤ ਬਿੰਦਰੱਖੀਆ, ਅਤੇ ਉਹ ਵੀ ਬੜੇ ਵਿਸ਼ਵ ਦੇ ਵਿੱਚ ਪ੍ਰਸਿੱਧ ਹੋਏ, ਚਲੋ ਉਹਨਾਂ ਦੀ ਫਿਰ ਦੇਹਾਂਤ ਹੋ ਜਾਂਦਾ, ਪਰ ਕਿਵੇਂ ਦੇਖਦੇ ਹੋ, ਉਹ ਉਹਨਾਂ ਦੀ ਸ਼ਰਧਾ ਸੀ, ਇੱਥੇ ਆਉਂਦੇ ਹੁੰਦੇ ਸੀਗੇ ਬਿੰਦਰੱਖੀਆ ਜੀ?
ਉਹ ਬਿੰਦਰਖੀਆ ਛੋਟਾ ਜਿਹਾ ਹੁੰਦਾ, ਉਹਦਾ ਆਪਣੇ ਬਾਪ ਕੇ ਲਾਇਆ ਕਰਦਾ ਤਾ। ਪਹਿਲਾਂ ਤਾਂ ਸੁੱਚਾ ਦੇ ਸੁੱਚਾ ਸਿੰਘ ਪਹਿਲਵਾਨ ਤਾਂ ਜਿਹੜਾ ਉਹਦਾ ਮੁੰਡਾ ਨਹੀਂ ਤਾਂ ਹੁੰਦਾ, ਚਾਰ ਕੁੜੀਆਂ ਹੀ ਦੀਆਂ।
ਹੂੰ।
ਫਿਰ ਉਹ ਹਾਂਟੀ ਹੁੰਦੀ ਸੀ ਜਾਂ ਮੋਟਰਾਂ ਮਾਟਰਾਂ ਨਹੀਂ ਤੀਆਂ, ਹਾਂਟੀ ਕਿਹੜੀ ਕਰਦਾ ਤਾ, ਪਾਣੀ ਕਰਨਾ ਉਹਨਾਂ ਬਾਬੇ ਦੀ ਸੁੱਖ ਸੁੱਖਣੀ।
ਹੂੰ। ਅੱਛਾ।
ਫਿਰ ਇਹ ਉਹਨੇ ਇੱਕ ਕਲਾਕਾਰ ਮੰਗ ਲਿਆ, ਕਲਾਕਾਰ ਬਣ ਗਿਆ ਫਿਰ ਉਹ ਬਾਬੇ ਦੇ ਬਚਨਾਂ ਤੇ।
ਹੂੰ। ਉਹ ਤਾਂ ਉਹ ਫਿਰ ਇੱਥੇ ਆਉਣ ਲੱਗ ਗਏ, ਉਹਨਾਂ ਦੀ ਸ਼ਰਧਾ ਬਣ ਗਈ ਇੱਥੇ, ਹੈਂ?
ਸ਼ਰਧਾ ਬਣ ਗਈ, ਉਹਦਾ ਮੱਥਾ ਟੇਕਣ ਲੱਗ ਗਿਆ, ਪਾਠ ਕਰਨ ਲੱਗ ਗਿਆ ਬੈਠ ਕੇ।
ਠੀਕ ਹੈ। ਉਹਨਾਂ ਦਾ ਪਰਿਵਾਰ ਅੱਗੋਂ ਆਉਂਦਾ ਉਰੇ?
ਹੁਣ ਪਰਿਵਾਰ ਉਹਦਾ ਆਉਂਦਾ, ਪਾਠ ਕਰਾ ਕੇ ਜਾਂਦਾ ਸਾਲ ਬਾਅਦ।
ਸਾਲ ਬਾਅਦ। ਠੀਕ ਹੈ। ਬਾਬਾ ਜੀ, ਸੰਦੇਸ਼ ਕੀ ਦੇਣਾ ਚਾਹੋਗੇ ਜਿਹੜੀ ਵੀ ਸੰਗਤ ਹੁਣ ਦੇਸ਼ਾਂ ਵਿਦੇਸ਼ਾਂ 'ਚ ਸੁਣ ਰਹੀ ਹੈ?
ਵੀ ਸੰਗਤਾਂ ਸਾਰੀਆਂ ਉਰੇ ਭਾਈ ਆਪਣੀਆਂ ਆਪਣੀਆਂ ਸੁੱਖਾਂ ਸੁੱਖਦੀਆਂ ਤੇ ਉਹਨਾਂ ਦੇ ਪੂਰੀਆਂ ਹੋ ਜਾਂਦੀਆਂ, ਫੇਰ ਹੋਰ ਨੂੰ ਉਪਦੇਸ਼ ਦਿੰਦੀਆਂ, ਉਹ ਸੰਦੇਸ਼ ਦਿੰਦੇ ਗਾਹਾਂ ਤੇ ਗਾਹਾਂ ਵੀ ਬਿੰਦਰਖ ਜਾਓ ਭਾਈ, ਬਿੰਦਰਖ ਤੇ ਮੈਨੂੰ ਮੁੰਡਾ ਮਿਲ ਗਿਆ।
ਹੂੰ। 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 ਹੂੰ।
ਉਰੇ ਜਿੰਨੇ ਅਖੰਡ ਪਾਠ ਹੁੰਦੇ ਆ ਸਾਰੇ ਮੁੰਡਿਆਂ ਨੇ।
ਹੂੰ।
ਜਿਹੜਾ ਕੈਨੇਡਾ ਨੂੰ ਜਾਂਦਾ, ਅਮਰੀਕਾ ਨੂੰ ਜਾਂਦਾ, ਬਹੁਤ ਉਰੇ ਦੇ ਪੇਪਰ ਲਵਾ ਕੇ ਜਾਂਦੇ ਆ, ਅਰਦਾਸਾਂ ਸੱਚ ਕਰਾ ਕੇ ਜਾਂਦੇ ਆ।